ਇੱਕ ਹਮੇਸ਼ਾ ਸਿਆਣੇ ਕਹਿੰਦੇ ਹੁੰਦੇ ਸੀ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਸਾਰਿਆਂ ਨੇ ਸੁਣਿਆ ਹੋਵੇਗਾ। ਆਮ ਤੌਰ ਤੇ ਕਹਿੰਦੇ ਸੀ ਵੀ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਨੌਕਰੀ ਦਾ ਕਹਿੰਦੇ ਜਮੇ ਹੀ ਕੰਮ ਨਖਿੱਧ ਹੈ, ਕਿਸੇ ਦੀ ਨੌਕਰੀ ਕਰਨੀ। ਜਿਹੜਾ ਵਪਾਰ ਹੈ, ਇਹ ਵੀ ਸਿੱਖ ਲਈ ਕਹਿੰਦੇ ਕੋਈ ਬਾਹਲੀ ਵਧੀਆ ਚੀਜ਼ ਨਹੀਂ, ਮੱਧਮ, ਭਾਵ ਇਹ ਵੀ ਘਾਟੇ ਵਾਲਾ ਸੌਦਾ ਹੀ ਹੈ। ਖੇਤੀ ਕਹਿੰਦੇ ਸਾਰਿਆਂ ਤੋਂ ਉੱਤਮ ਹੈ। ਪਰ ਇਹ ਗੱਲ ਸਾਨੂੰ ਗੁਰੂ ਨੇ ਨਹੀਂ ਕਹੀ। ਇਹ ਭੁਲੇਖਾ ਇੱਥੇ ਵੀ ਬਾਬੇ ਨਾਨਕ ਨੇ ਕਿਹਾ ਵੀ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਇਹ ਗੱਲ ਸਾਨੂੰ ਗੁਰੂ ਨਹੀਂ ਕਹਿੰਦਾ, ਬਿਲਕੁਲ ਨਹੀਂ। ਸਤਿਗੁਰੂ ਜੀ ਕਹਿੰਦੇ ਵੀ ਤੇਰੇ ਲਈ ਖੇਤੀ ਉੱਤਮ ਹੈ, ਵਪਾਰ ਤੇਰੇ ਲਈ ਮਾੜਾ ਹੈ, ਚਾਕਰੀ, ਕਿਸੇ ਦੀ ਨੌਕਰੀ ਕਰਨੀ ਤੇਰੇ ਲਈ ਬਹੁਤ ਹੀ ਨਖਿੱਧ ਕੰਮ ਹੈ। ਪਾਤਸ਼ਾਹ ਕਦੇ ਵੀ ਨਹੀਂ ਕਹਿੰਦੇ। ਤੇਰੇ ਲਈ ਤਿੰਨੇ ਕੰਮ ਨਖਿੱਧ ਹੋ ਸਕਦੇ, ਤੇਰੇ ਲਈ ਤਿੰਨੇ ਹੀ ਕੰਮ ਇਹ ਚੰਗੇ ਹੋ ਸਕਦੇ ਆ। ਤੇਰੇ ਲਈ ਖੇਤੀ ਵੀ ਮਾੜੀ ਹੋ ਸਕਦੀ ਹੈ, ਤੇਰੇ ਲਈ ਵਪਾਰ ਚੰਗਾ ਹੋ ਸਕਦਾ ਹੈ, ਤੇਰੇ ਲਈ ਨੌਕਰੀ ਚੰਗੀ ਹੋ ਸਕਦੀ ਹੈ, ਕਿਸੇ ਦੀ ਨੌਕਰੀ ਕਰ ਚੰਗੀ ਹੋ ਸਕਦੀ ਹੈ ਤੇਰੇ ਲਈ, ਕਿਉਂਕਿ ਇਹ ਤਿੰਨੇ ਹੀ ਕੰਮ ਤੇਰੇ ਹੱਥ 'ਚ ਨੇ, ਇਹ ਕਿਸੇ ਦੇ ਹੋਰ ਨਹੀਂ। ਜਿਹੜਾ ਕੰਮ ਆਪਦੇ ਹੱਥ 'ਚ ਹੈ, ਉਹਨੂੰ ਜਿਹੋ ਜਿਹਾ ਮਰਜ਼ੀ ਬਣਾ ਲਓ, ਉਹਨੂੰ ਚਾਹੇ ਨਖਿੱਧ ਬਣਾ ਲਓ, ਉਹਨੂੰ ਚਾਹੇ ਚੰਗਾ ਬਣਾ ਲਓ। ਇਹ ਤਾਂ ਕੰਮ ਤਿੰਨੇ ਹੀ ਤੇਰੇ ਹੱਥ 'ਚ ਨੇ। ਖੇਤੀ ਤੈਂ ਕਰਨੀ, ਵਪਾਰ ਤੈਂ ਕਰਨਾ, ਨੌਕਰੀ ਤੈਂ ਕਰਨੀ, ਤਿੰਨੇ ਹੀ ਕੰਮ ਤੇਰੇ, ਤੂੰ ਜਿਹੋ ਜਿਹੇ ਮਰਜ਼ੀ ਬਣਾ ਲੈ ਗੁਰਮੁਖਾ। ਇਹਨਾਂ ਨੂੰ ਚਾਹੇ ਮਾੜੇ ਕਰ ਲੈ, ਚਾਹੇ ਚੰਗੇ ਕਰ ਲੈ, ਤਿੰਨੇ ਹੀ ਕੰਮ ਤੇਰੇ ਹੱਥ ਵਿੱਚ, ਤਿੰਨਾਂ ਨੂੰ ਜਿਹੋ ਜਿਹੇ ਮਰਜ਼ੀ ਬਣਾ ਲਈਏ। ਖੇਤੀ ਤੇਰੇ ਲਈ ਉੱਤਮ ਹੈ, ਪਰ ਇਹ ਨਖਿੱਧ ਵੀ ਹੋ ਸਕਦੀ। ਪਾਤਸ਼ਾਹ ਕਹਿੰਦੇ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਇ। ਜੇ ਕਿਤੇ ਆਪਣਾ ਮਕਸਦ ਹੀ ਪੈਸਾ ਕਮਾਉਣਾ ਇਕੱਲਾ, ਉਹ ਵੀ ਢੰਗ ਤਰੀਕੇ ਗਲਤ ਵਰਤ ਕੇ, ਜੇ ਤੂੰ ਮਨ ਨੂੰ ਹਾਲੀ ਨਹੀਂ ਬਣਾਉਂਦਾ, ਮਨ ਹਾਲੀ ਕਿਰਸਾਣੀ ਕਰਨੀ, ਵਾਹੀ, ਕਰੈਕਟਰ ਨੂੰ ਵਾਹੀ ਨਹੀਂ ਬਣਾਉਂਦਾ, ਕਿਰਸਾਣੀ ਨਹੀਂ ਬਣਾਉਂਦਾ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ, ਮਿਹਨਤ ਨੂੰ ਪਾਣੀ ਨਹੀਂ ਬਣਾਉਂਦਾ, ਤਨ ਨੂੰ ਖੇਤ ਨਹੀਂ ਬਣਾਉਂਦਾ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਤੂੰ ਆ ਹਿਰਦੇ ਘਰ ਵਿੱਚ ਨਾਮ ਨਹੀਂ ਬੀਜਦਾ, ਸੰਤੋਖ ਦਾ ਸੁਹਾਗਾ ਹੈ ਨਹੀਂ ਤੇਰੇ ਕੋਲੇ, ਤੇਰੇ ਮਨ ਵਿੱਚ ਹੰਕਾਰ ਹੈ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਇ। ਫਿਰ ਮਾਇਆ ਨੇ ਪੱਕੇ ਤੌਰ ਤੇ ਤੇਰਾ ਸਾਥ ਤੇ ਦੇਣਾ ਨਹੀਂ।
ਇਨ ਮਾਇਆ ਜਗ ਮੋਹਿਆ, ਮੋਹ ਜ਼ਰੂਰ ਲੈਂਦੀ ਹੈ ਸਭ ਨੂੰ, ਪਰ ਵਿਰਲੇ ਹੀ ਬੁੱਝਦਾ। ਪਰ ਜੇ ਤੇਰੀ ਕਿਰਤ ਸੁੱਚੀ ਨਹੀਂ, ਤੂੰ ਸਹੀ ਢੰਗ ਨਾਲ ਖੇਤੀ ਨਹੀਂ ਕਰਦਾ, ਉੱਥੋਂ ਤੈਨੂੰ ਆਮਦਨ ਵੀ ਘਟੇ, ਤੇਰੇ ਲਈ ਘਾਟੇ ਦਾ ਸੌਦਾ ਹੋ ਸਕਦਾ ਹੈ। ਇਹ ਤੇਰੇ ਲਈ ਨਖਿੱਧ ਵੀ ਹੋ ਸਕਦੀ ਹੈ। ਕਿਵੇਂ ਹੋ ਸਕਦੀ ਹੈ? 10 ਟਰਾਲੀਆਂ ਖੱਤੇ ਵਿੱਚੋਂ ਹੋਈਆਂ, ਘਰ ਦੇ ਲਾਣੇਦਾਰ ਨੇ ਘਰੇ 9 ਹੀ ਦੱਸੀਆਂ ਤੇ ਇੱਕ ਆਪਦੇ ਖਾਤੇ 'ਚ ਪਾ ਲਏ ਪੈਸੇ, ਫਿਰ ਕੀ ਖੇਤੀ ਤੇਰੇ ਲਈ ਨਖਿੱਧ ਨਹੀਂ? 10 ਕਿੱਲੇ ਭਈਆਂ ਤੋਂ ਜੀਰੀ ਲਵਾ ਲਈ, ਹਿਸਾਬ ਦੇਣ ਵੇਲੇ ਆਪਾਂ 8.5 ਹੀ ਦੱਸੀਏ, ਕੀ ਖੇਤੀ ਤੇਰੇ ਲਈ ਨਖਿੱਧ ਨਹੀਂ? ਸਾਰਾ ਦਿਨ ਕੋਈ ਗਰੀਬ ਦਿਹਾੜੀਦਾਰ ਬੰਦਾ ਖੇਤ ਵਿੱਚ ਦਿਹਾੜੀ ਕਰੇ, ਉਹਦੀ ਮੁੰਜ ਲਾਹ ਦਈਏ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹਨੂੰ ਦੁਪਹਿਰ ਦੀ, ਸਵੇਰ ਦੀ, ਸ਼ਾਮ ਦੀ ਰੋਟੀ ਆਪਾਂ ਵਧੀਆ ਨਾ ਦਈਏ, ਉਹ ਖਾਲੀ ਹੱਥ ਪੈਸਿਆਂ ਤੋਂ ਘਰ ਵਿੱਚੋਂ ਚਲਿਆ ਜਾਵੇ, 15-15, 20-20 ਦਿਨ ਤੇਰੇ ਘਰੇ ਗੇੜੇ ਮਾਰੇ ਪੈਸਿਆਂ ਦੇ ਲਈ, ਕੀ ਤੇਰੀ ਉਹ ਖੇਤੀ ਨਖਿੱਧ ਨਹੀਂ? ਕਿਸੇ ਗਰੀਬ ਆਦਮੀ ਨੇ ਤੇਰੇ ਘਰ ਮਿਹਨਤ ਕੀਤੀ ਆ ਕੇ, ਚਾਰ ਪੈਸੇ ਦੇਣ ਦੇ ਸਮੇਂ ਆਪਾਂ ਉਹਨੂੰ ਲਾਰੇ ਲੱਪੇ ਲਾਈਏ ਜਾਂ ਘੱਟ ਦੇ ਦਈਏ, ਕੀ ਫਿਰ ਤੇਰੀ ਖੇਤੀ ਨਖਿੱਧ ਨਹੀਂ? ਆਪਾਂ ਗੁਆਂਢੀਆਂ ਦੀਆਂ ਵੱਟਾਂ ਵੱਢ ਵੱਢ ਕੇ ਖੁਰਚ ਕੇ ਆਪਾਂ ਲੱਗੇ ਹੋਏ ਉਹ ਠੀਹੇ ਪੱਟ ਦਈਏ, ਜਿੱਥੋਂ ਵੱਟਾਂ ਦੀ ਸਹੀ ਮਿਣਤੀ ਹੋਣੀ ਹੈ, ਕੀ ਫਿਰ ਤੇਰੇ ਲਈ ਖੇਤੀ ਨਖਿੱਧ ਨਹੀਂ? ਨਖਿੱਧ ਹੈ ਤੇਰੇ ਲਈ ਖੇਤੀ। ਜਦ ਖੇਤੀ 'ਚ ਬੇਈਮਾਨੀ ਕਰੇਗਾ, ਖੇਤੀ ਵੀ ਨਖਿੱਧ ਹੈ ਤੇਰੇ ਲਈ। ਉਹ ਤੇਰੇ ਲਈ ਸਫਲ ਕਿੱਥੋਂ ਹੋਊਗੀ? ਵਿੱਚ ਤੇ ਬੇਈਮਾਨੀ ਹੈ। ਘਰੇ ਤੇ 10 ਟਰਾਲੀਆਂ 'ਚੋਂ 9 ਹੀ ਦੱਸੀਆਂ, ਲਾਣੇਦਾਰ ਨੇ 10ਵੀਂ ਟਰਾਲੀ ਦੇ ਪੈਸੇ ਆਪਦੇ ਖਾਤੇ 'ਚ ਹੀ ਪਵਾ ਲਏ, ਜਿਹਦਾ ਘਰੇ ਹੀ ਨਹੀਂ ਪਤਾ ਆੜ੍ਹਤੀਏ ਤੋਂ ਬਿਨਾਂ। ਫਿਰ ਖੇਤੀ ਨਖਿੱਧ ਕਿੱਥੋਂ, ਕਿੱਥੋਂ ਤੇਰੇ ਲਈ ਉੱਤਮ ਹੋਊਗੀ? ਤੇ ਖੇਤੀ ਵੀ ਨਖਿੱਧ ਹੈ ਗੁਰਮੁਖਾ ਤੇਰੇ ਲਈ, ਜੇ ਤੇਰੇ ਮਨ 'ਚ ਇਮਾਨਦਾਰੀ ਨਹੀਂ ਤੇ ਖੇਤੀ ਵੀ ਨਖਿੱਧ ਹੈ। ਉੱਤਮ ਤਾਂ ਗੀ ਜੇ ਇਮਾਨਦਾਰੀ ਹੈ ਕੋਲ, ਪੱਲੇ ਇਮਾਨਦਾਰੀ ਹੈ ਤੇਰੇ, ਤਾਂ ਖੇਤੀ ਉੱਤਮ ਹੈ। ਬੇਈਮਾਨੀ ਨਾਲ ਕੀਤੀ ਹੋਈ ਖੇਤੀ ਵੀ ਨਖਿੱਧ ਆ ਤੇਰੇ ਲਈ, ਉੱਤਮ ਨਹੀਂ। ਉੱਤਮ ਬਣਾ ਇਹਨੂੰ, ਬਣਾ। ਤੂੰ ਹਰ ਕੰਮ ਉੱਤਮ ਬਣਾ ਸਕਦਾ, ਹਰ ਕੰਮ ਤੇਰੇ ਲਈ ਨਖਿੱਧ ਹੋ ਸਕਦਾ। ਜੇ ਬੇਈਮਾਨੀ ਕਰਨੀ ਆਪਾਂ, ਫਿਰ ਖੇਤੀ ਉੱਤਮ ਕਿੱਥੋਂ ਹੋਊ? ਘਰੋਂ ਭੇਜੇ 10 ਗੱਟੇ ਜੀਰੀ ਦੇ ਵਿੱਚ ਰੇਹ ਪਾਉਣ ਵਾਸਤੇ, 8 ਗੱਟੇ ਪਾਏ, 2 ਗੁਆਂਢੀ ਨੂੰ ਵੇਚਤੇ, ਉਹ ਫਿਰ ਮਿਹਨਤ ਦੱਸੋ, ਉਹ ਮਿਹਨਤ ਤੁਹਾਡੀ ਸਫਲ ਹੋਏਗੀ? ਨਹੀਂ। ਖੇਤੀਆਂ ਨਖਿੱਧ ਹੁੰਦੀਆਂ, ਸਫਲ ਹੁੰਦੀਆਂ, ਨਖਿੱਧ ਹੁੰਦੀਆਂ ਨੇ ਜਦੋਂ ਬੇਈਮਾਨੀ ਨਾਲ ਕਰਦੇ। ਤੇਰੀ ਖੇਤੀ ਉਦੋਂ ਸਫਲ ਹੈ ਜਦੋਂ ਤੇਰੇ ਵਿੱਚ ਇਮਾਨਦਾਰੀ ਹੈ। ਜਦੋਂ ਬੇਈਮਾਨੀ ਨਾਲ ਕੰਮ ਕਰੇਗਾ ਤਾਂ ਖੇਤੀ ਵੀ ਤੇਰੇ ਲਈ ਨਖਿੱਧ ਹੈ ਗੁਰਮੁਖਾ, ਖੇਤੀ ਵੀ ਨਖਿੱਧ ਹੈ।
ਫਿਰ ਵਪਾਰ ਵੀ ਤੇਰੇ ਲਈ ਉੱਤਮ ਹੋ ਸਕਦਾ, ਉੱਤਮ ਹੋ ਸਕਦਾ, ਉਹ ਤੇਰੇ ਤੇ ਡਿਪੈਂਡ ਕਰਦਾ। ਪਾਤਸ਼ਾਹ ਕਹਿੰਦੇ ਵਣਜ ਕਰੋ ਵਣਜਾਰਿਓ, ਵਖਰ ਲੇਹੋ ਸੰਭਾਲ, ਤੈਸੀ ਵਸਤ ਵਸਾਹੀਐ ਜੈਸੀ ਨਿਭੈ ਨਾਲ। ਅੱਗੇ ਸ਼ਾਹ ਸੁਜਾਨ ਹੈ ਲੈਸੀ ਵਸਤ ਸੰਭਾਲ। ਭਾਈ ਰੇ ਰਾਮ ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲੋ ਸ਼ਹਿ ਦੇਖੈ ਪਤੀਆਏ। ਜਿਨ੍ਹਾਂ ਰਾਸ ਨਾ ਸੱਚ ਹੈ ਕਿਉ ਤਿਨਾ ਸੁਖ ਹੋਏ, ਖੋਟੇ ਵਣਜ ਵਣਜਿਆਂ ਮਨ ਤਨ ਖੋਟਾ ਹੋਏ। ਜੇ ਤੇਰੇ ਵਪਾਰ 'ਚ ਹੀ ਖੋਟ ਹੈ, ਫਿਰ ਤੇਰਾ ਤਨ ਤੇ ਮਨ ਵੀ ਖੋਟਾ ਹੈ, ਚੇਤਾ ਰੱਖੀ। ਜੇ ਤੇਰੇ ਵਪਾਰ 'ਚ ਖੋਟ ਹੈ, ਫਿਰ ਤੇਰਾ ਮਨ ਤੇ ਤਨ ਵੀ ਖੋਟਾ ਹੈ, ਫਿਰ ਤੂੰ ਕਿੱਥੋਂ ਇਮਾਨਦਾਰੀ ਵਰਤ ਲਏਗਾ? ਜੇ ਮਨ ਵੀ ਖੋਟਾ ਤੇ ਤਨ ਖੋਟਾ ਹੋ ਹੀ ਜਾਣਾ, ਕਿਉਂਕਿ ਮਨ ਨੇ ਤੋਰਨਾ ਤਨ ਨੂੰ, ਆ ਹੱਥਾਂ ਨਾਲ ਫਿਰ ਬਹੀ ਤੇ ਗਲਤ ਪੈਸੇ ਲਿਖੇਗਾ, ਹਲਦੀ 'ਚ ਰੰਗ ਪਾ ਪਾ ਵੇਚੇਗਾ, ਮਿਰਚਾਂ 'ਚ ਰੰਗ ਪਾ ਪਾ ਵੇਚੇਗਾ, ਜੀਰਾ ਡੁਪਲੀਕੇਟ ਵੇਚੇਗਾ, ਖਲ 'ਚ ਚਿਉਂਕਲੀ ਮਿੱਟੀ ਪਾ ਪਾ ਕੇ ਵੇਚਣਗੇ ਵਪਾਰੀ। ਫਿਰ ਵਪਾਰ ਉੱਤਮ ਨਹੀਂ, ਫਿਰ ਵਪਾਰ ਤੇਰੇ ਲਈ ਮਾੜਾ। ਜੇ ਤੂੰ ਪੰਜ ਵਾਲੀ ਚੀਜ਼ ਸਹੀ ਪ੍ਰੋਫਿਟ ਲੈ ਕੇ ਵੇਚਦਾ, ਤੇਰੇ ਲਈ ਵਪਾਰ ਮਾੜਾ ਨਹੀਂ। ਜੇ ਪੰਜ ਵਾਲੀ ਤੂੰ ਵੇਚੇਗਾ ਹੀ 50 ਦੀ, ਅਗਲੇ ਦੀ ਛਿੱਲ ਲਾ ਦੇਗਾ, ਫਿਰ ਤੇਰੇ ਲਈ ਵਪਾਰ ਮਾੜਾ ਹੈ, ਫਿਰ ਮਾੜਾ। ਜਾਇਜ਼ ਕੀਮਤ ਤੇ ਦੇਖੋ, ਘਾਟੇ ਲਈ ਤਾਂ ਕੋਈ ਕਰਦਾ ਹੀ ਨਹੀਂ। ਹੁਣ 5 ਦੀ ਲਿਆ ਕੇ 4 ਦੀ ਤਾਂ ਵੇਚਣੋਂ ਰਹੇ, 5 ਦੀ ਲਿਆ ਕੇ 6 ਦੀ ਵੇਚੋਗੇ, 7 ਦੀ ਵੇਚੋਗੇ, 8 ਦੀ ਵੇਚੋਗੇ, 10 ਦੀ ਵੇਚੋਗੇ। ਜੇ 5 ਵਾਲੇ ਦੇ 80 90 ਲਵੋਗੇ, ਫਿਰ ਮਾੜੀ ਹੈ ਨਾ ਗੱਲ ਸਾਡੇ ਲਈ। ਇੱਥੇ ਵਪਾਰ ਸਾਡੇ ਲਈ ਮਾੜਾ ਹੈ। ਜੇ ਅਸੀਂ ਇਮਾਨਦਾਰੀ ਨਾਲ ਕਰਦੇ ਹਾਂ, ਫਿਰ ਸਾਡੇ ਲਈ ਵਪਾਰ ਉੱਤਮ ਹੈ। ਅੱਗੇ ਦੁੱਧ ਤੇ ਪੁੱਤ ਵੇਚਣਾ ਕੀ ਕਹਿੰਦੇ ਹੁੰਦੇ ਸੀ? ਪਾਪ ਆ ਨਾ। ਅੱਜ ਦੁੱਧ ਵਪਾਰ ਬਣ ਗਿਆ। ਮੇਰਾ ਵੀ ਡੈਰੀ ਫਾਰਮ ਹੈ, ਹੋਰ ਬੜੇ ਲੋਕ ਦੁੱਧ ਦਾ ਕੰਮ ਕਰਦੇ ਨੇ। ਕੋਈ ਵਿਅਕਤੀ ਜਿਹਦੇ ਘਰੇ ਪਸ਼ੂ ਨਹੀਂ ਰੱਖਿਆ ਹੋਇਆ, ਸੋ ਤੋਂ 70 ਰੁਪਏ ਕਿਲੋ ਦੁੱਧ ਲੈਂਦਾ, ਜੇ ਫਿਰ ਵੀ ਉਹ 'ਚ ਪਾਣੀ ਪਾ ਕੇ ਦਵੋਗੇ, ਫਿਰ ਤੁਹਾਡਾ ਵਪਾਰ ਉੱਤਮ ਰਹਿ ਗਿਆ? ਫਿਰ ਤੁਹਾਡਾ ਵਪਾਰ ਮਾੜਾ ਹੈ। ਵੇਰਕਾ 'ਚ ਦੁੱਧ ਜਾਂਦਾ ਹੈ, ਨੈਸਲੇ 'ਚ ਦੁੱਧ ਜਾਂਦਾ ਹੈ, ਬਾਣੀ ਡੈਰੀ ਨੂੰ ਦੁੱਧ ਪਾਉਂਦੇ ਆ। ਜੇ 5 ਕੁਆਂਟਲਾਂ ਦੇ 10 ਬਣਾ ਕੇ ਵੇਚਾਂਗੇ, ਫਿਰ ਸਾਡਾ ਵਪਾਰ ਮਾੜਾ ਹੈ। ਜੇ ਜਿਹੋ ਜਿਹਾ ਚੋ ਲਿਆ ਉਹੋ ਜਿਹਾ ਪਾਤਾ, ਫਿਰ ਸਾਡਾ ਵਪਾਰ ਉੱਤਮ ਹੈ। ਇਹ ਤੇਰੇ ਹੱਥ 'ਚ ਹੈ। ਇਹਨੂੰ ਉੱਤਮ ਬਣਾ ਲੈ, ਇਹਨੂੰ ਖਰਾਬ ਕਰ ਲੈ, ਤੇਰੇ ਹੱਥ 'ਚ ਹੈ। ਇਹ ਤੈਂ ਕਰਨਾ, ਜਿਹੋ ਜਿਹਾ ਮਰਜ਼ੀ ਕਰ ਲੈ। ਸਾਡੇ ਲੋਕ ਪਹਿਲੇ ਸਮਿਆਂ ਦੇ ਵਿੱਚ ਬਿਜ਼ਨਸ ਵਿੱਚ ਗਏ ਹੀ ਨਹੀਂ। ਇਹ ਬਾਬਿਆਂ ਨੇ ਇਹੋ ਜਿਹਾ ਦਿਮਾਗ 'ਚ ਚਾੜਿਆ, ਕਹਿੰਦੇ ਵਪਾਰ ਤੇਰੇ ਲਈ ਘਾਟੇ ਦਾ ਸੌਦਾ। ਸਾਡੇ ਬੱਚੇ ਹੀ ਨਹੀਂ ਬਿਜ਼ਨਸ 'ਚ ਗਏ। ਅੱਜ ਦੇਖੋ ਬੜੇ ਬੜੇ ਸਟਾਕਿਸਟ ਕੌਣ ਲੋਕ ਨੇ?
ਜਦੋਂ ਵੀ ਕੋਈ ਦੁਕਾਨ ਖੋਲਾਂਗੇ, ਉਹਦੇ ਸਟਾਕ ਤੋਂ ਹੀ ਮਾਲ ਆਏਗਾ ਨਾ, ਜਿਹੜਾ ਪਹਿਲਾਂ ਸਟਾਕਿਸਟ ਬਣ ਗਿਆ। ਅਸੀਂ ਤੇ ਗਏ ਹੀ ਨਹੀਂ ਬਿਜ਼ਨਸ ਵਿੱਚ, ਅਸੀਂ ਤੇ ਇਕੱਲੇ ਖੇਤੀ ਤੇ ਰਹੇ। ਖੇਤੀ ਹੁਣ ਘਟ ਰਹੀ ਹੈ ਦਿਨੋਂ ਦਿਨ। ਅੱਜ ਜਿਹਦੇ ਕੋਲੇ 5 ਕਿੱਲੇ ਨੇ, ਦੋ ਜਵਾਕ ਹੋ ਗਏ, ਢਾਈ ਢਾਈ ਰਹਿ ਗਏ, ਘਟ ਗਈ ਨਾ। ਗਾਹਾਂ ਢਾਈ ਢਾਈ ਵਾਲਿਆਂ ਦੇ ਦੋ ਦੋ ਹੋ ਗਏ, ਕੀ ਰਹਿ ਗਿਆ ਪਿੱਛੇ? ਇਹਨੇ ਰੋਜ਼ ਘਟਣਾ, ਵਪਾਰ ਤੁਹਾਡਾ ਵਧਣਾ ਸੀ, ਉਸ ਪਾਸੇ ਗਏ ਨਹੀਂ। ਅੱਜ ਦਿੱਕਤ ਆ ਗਈ ਨਾ। ਗਲਤ ਜਦੋਂ ਕੋਈ ਗਾਈਡ ਕਰਦਾ, ਮਿਸਗਾਈਡ ਕਰਦਾ ਤੁਹਾਨੂੰ, ਉਦੋਂ ਨੁਕਸਾਨ ਹੁੰਦਾ ਹੈ। ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਨੌਕਰੀ ਦਾ ਕਹਿੰਦੇ ਐਡਾ ਨਖਿੱਧ ਕੰਮ ਹੈ, ਇਹ ਤਾਂ ਕਰੋ ਹੀ ਨਾ। ਹੁਣ ਦੱਸੋ, ਸਰਕਾਰੀ ਨੌਕਰੀ ਖਾਤਰ ਭੱਜੇ ਨਹੀਂ ਫਿਰਦੇ ਆਪਾਂ? ਬੱਚੇ ਕਾਹਦੀ ਖਾਤਰ ਪੜ੍ਹਾਉਂਦੇ ਆ? ਵੀ ਸਾਡਾ ਬੱਚਾ ਨੌਕਰੀ ਲੱਗੇ। ਸਾਨੂੰ ਕੀ ਕਿਹਾ? ਕਹਿੰਦੇ ਇਹਦਾ ਕੰਮ ਹੀ ਨਖਿੱਧ ਹੈ। ਅਸੀਂ ਨੌਕਰੀ ਖਾਤਰ ਬੱਚੇ ਪੜ੍ਹਾਉਂਦੇ ਆ। ਕੋਈ ਪ੍ਰਾਈਵੇਟ ਜੌਬ ਕਰਦਾ, ਕੋਈ ਕੁਛ ਕੰਮ ਕਰਦਾ, ਫਿਰ ਉਹ ਨਖਿੱਧ ਹੈ? ਨਹੀਂ, ਇਹ ਨਖਿੱਧ ਬਣ ਜਾਂਦੀ ਹੈ। ਕਿਵੇਂ ਬਣ ਜਾਂਦੀ ਹੈ? ਪਾਤਸ਼ਾਹ ਕਹਿੰਦੇ, ਚਾਕਰ ਲੱਗੈ ਚਾਕਰੀ, ਨਾਲੇ ਗਰਬ ਵਾਦ, ਗੱਲਾਂ ਕਰੇ ਘਣੇਰੀਆਂ, ਖਸਮ ਨਾ ਪਾਏ ਸਾਦ। ਚਾਕਰ ਲੱਗੇ ਚਾਕਰੀ, ਨਾਲੇ ਗਰਬ ਵਾਦ, ਗੱਲਾਂ ਕਰੇ ਘਣੇਰੀਆਂ, ਖਸਮ ਨਾ ਪਾਏ ਸਾਦ। ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਨ। ਹੁਣ ਨੌਕਰੀ ਦੇਖੋ ਕਿਵੇਂ ਹੋਊਗੀ। ਨਾਲੇ ਨੌਕਰ ਲੱਗ ਜੇ, ਨਾਲੇ ਝਗੜਾ ਕਰੇ। ਚਾਕਰ ਲੱਗੇ ਚਾਕਰੀ, ਨਾਲੇ ਗਰਬ ਵਾਦ, ਵਾਦ ਹੁੰਦਾ ਝਗੜਾ, ਨਾਲੇ ਹੰਕਾਰ ਕਰੇ, ਨਾਲੇ ਰੌਲਾ ਕਰੇ। ਗੱਲਾਂ ਕਰੇ ਘਣੇਰੀਆਂ, ਖਸਮ ਨਾ ਪਾਏ ਸਾਦ। ਜਿਸ ਮਾਲਕ ਦੀ ਨੌਕਰੀ ਕਰਦਾ, ਜੇ ਉਹਦੇ ਨਾਲ ਝਗੜਾ ਹੀ ਕਰੀ ਜਾਊ, ਉਹਦੇ ਨਾਲ ਰੌਲੇ ਹੀ ਕਰੀ ਜਾਊ, ਕੀ ਉਹਦੀ ਖੁਸ਼ੀ ਪ੍ਰਾਪਤ ਕਰ ਲੇਗਾ? ਬਿਲਕੁਲ ਖੁਸ਼ੀ ਨਹੀਂ ਪ੍ਰਾਪਤ ਕਰੇਗਾ, ਕਿਉਂਕਿ ਉਹ ਜਿੱਥੋਂ ਪੈਸੇ ਲੈਣੇ ਉਹਦੇ ਨਾਲ ਤੇ ਝਗੜਾ ਕਰੀ ਜਾਂਦਾ ਤੂੰ, ਉਹਦੇ ਨਾਲ ਤੇ ਰੌਲਾ ਪਾਈ ਜਾਂਦਾ ਤੂੰ, ਇਮਾਨਦਾਰੀ ਨਾਲ ਕੰਮ ਨਹੀਂ ਕਰਦਾ। ਗੱਲਾਂ ਕਰੇ ਘਣੇਰੀਆਂ, ਖਸਮ ਨਾ ਪਾਏ ਸਾਦ। ਫਿਰ ਖੁਸ਼ੀ ਕਿਵੇਂ ਮਿਲੇਗੀ? ਆਪ ਗਵਾਏ ਸੇਵਾ ਕਰੇ। ਨੌਕਰੀ ਨੂੰ ਸੇਵਾ ਸਮਝ, ਤਾਂ ਕਿਛ ਪਾਏ ਮਾਣ, ਤਾਂ ਕਿਤੇ ਮਾਣ ਪ੍ਰਾਪਤ ਹੋ ਸਕਦਾ ਹੈ, ਤਾਂ ਮਾਣ ਹੋ ਸਕਦਾ ਹੈ। ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਣ। ਨਾਨਕ ਜਿਸਨੋ ਲੱਗਾ ਤਿਸ ਮਿਲੈ। ਲੱਗਾ ਸੋ ਪ੍ਰਵਾਨ, ਉਸ ਮਾਲਕ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ ਜਿਹਦੇ ਕੋਲ ਲੱਗਿਆ ਹੋਇਆ, ਜੇ ਕਿਤੇ ਨੌਕਰੀ ਨੂੰ ਸੇਵਾ ਸਮਝ ਲਵੇ ਪਿਆਰਿਓ, ਸੇਵਾ। ਜੇ ਨੌਕਰੀ ਕਰਦਾ, ਚੁਸਤੀਆਂ ਕਰੂਗਾ, ਚਲਾਕੀਆਂ ਕਰੂਗਾ, ਝਗੜੇ ਕਰੂਗਾ, ਮਾਲਕ ਦੀ ਖੁਸ਼ੀ ਕਿੱਥੋਂ ਪ੍ਰਾਪਤ ਕਰ ਲੇਗਾ? ਨਹੀਂ ਪ੍ਰਾਪਤ ਹੋਵੇਗੀ। ਫਿਰ ਤੇਰੇ ਲਈ ਨੌਕਰੀ ਕੀ ਹੈ? ਨਖਿੱਧ ਹੈ। ਜੇ ਤੂੰ ਜਿਸ ਮਾਲਕ ਦੇ ਕਾਰਖਾਨੇ 'ਚ ਨੌਕਰੀ ਕਰਦਾ, ਜਿਸ ਸਰਕਾਰ ਦੀ ਤੂੰ ਨੌਕਰੀ ਕਰਦਾ, ਜੇ ਤੂੰ ਉਹਦੇ ਪ੍ਰਤੀ ਵਫਾਦਾਰ ਨਹੀਂ, ਤੇਰੀ ਨੌਕਰੀ ਚਾਕਰੀ ਨਖਿੱਧ ਹੈ।
ਜੇ ਤੂੰ ਉੱਥੇ ਵਫਾਦਾਰ ਹੈ, ਫਿਰ ਨਖਿੱਧ ਨਹੀਂ, ਫਿਰ ਤੇਰੇ ਲਈ ਚਾਕਰੀ ਵੀ ਉੱਤਮ ਹੈ, ਕਿਉਂਕਿ ਤੂੰ ਬਹੁਤ ਇਮਾਨਦਾਰੀ ਨਾਲ ਕੰਮ ਕਰਦਾ। 8 ਘੰਟੇ ਦੀ ਡਿਊਟੀ, ਤੂੰ 8 ਘੰਟੇ ਪਾਣੀ ਨਹੀਂ ਪੀਂਦਾ, 8 ਘੰਟੇ ਤੂੰ ਪੂਰੀ ਮਿਹਨਤ ਕਰਦਾ ਹੈ, ਤੇਰੀ ਨੌਕਰੀ ਵੀ ਗੁਰਮੁਖਾ ਉੱਤਮ ਹੈ। ਪਰ ਜ਼ਿਆਦਾ ਗਈ ਬੇਈਮਾਨੀ ਮਨ 'ਚ, ਫਿਰ ਨਖਿੱਧ ਹੈ। ਫਿਰ ਜਦੋਂ ਕੁਰਸੀਆਂ ਤੇ ਬੈਠ ਕੇ ਕੰਮਾਂ ਦੇ ਬਦਲੇ ਰਿਸ਼ਵਤ ਲੈਂਦੇ ਆ, ਓਨਾ ਚਿਰ ਇੰਤਕਾਲ ਹੀ ਨਹੀਂ ਚਾੜ੍ਹਦੇ ਜਿੰਨਾ ਚਿਰ ਜੇਬ 'ਚ ਪੈਸੇ ਨਾ ਪੈਣ, ਇੰਤਕਾਲ ਹੀ ਨਹੀਂ ਚਾੜ੍ਹਦੇ, ਫਰਦੀ ਨਹੀਂ ਦਿੰਦੇ। ਜਦੋਂ ਅਫਸਰ ਰਿਸ਼ਵਤਾਂ ਲੈਂਦੇ ਆ ਨੌਕਰੀਆਂ ਸਰਕਾਰੀ ਕੁਰਸੀਆਂ ਤੇ ਬੈਠ ਕੇ, ਫਿਰ ਉਹ ਨੌਕਰੀ ਕੀ ਹੈ? ਨਖਿੱਧ ਹੈ ਗੁਰਮੁਖ। ਉਹ ਨਖਿੱਧ ਹੈ ਜਦੋਂ ਕੁਰਸੀਆਂ ਤੇ ਬੈਠ ਕੇ ਰਿਸ਼ਵਤਾਂ ਲੈਂਦੇ ਆ, ਜਦੋਂ ਧੀਆਂ ਪੁੱਤਾਂ ਬੱਚਿਆਂ ਦੇ ਲੋਕਾਂ ਦੇ ਉੱਪਰ ਗਲਤ ਕੇਸ ਪਾਉਂਦੇ ਆ ਨਾ, ਪੈਸੇ ਲੈ ਕੇ ਜਿੱਦ ਬਹਿਸ ਕਰਦੇ ਆ ਸਰਕਾਰੀ ਨੌਕਰੀਆਂ ਤੇ ਬੈਠ ਕੇ, ਫਿਰ ਉਹ ਨੌਕਰੀ ਚਾਕਰੀ ਨਖਿੱਧ ਹੈ, ਕਿਉਂਕਿ ਇਮਾਨਦਾਰੀ ਨਾਲ ਸੇਵਾ ਨਹੀਂ ਨਿਭਾਈ। ਫਿਰ ਉਹ ਨਖਿੱਧ ਹੈ ਜੇ ਬਹੁਤ ਇਮਾਨਦਾਰੀ ਨਾਲ ਕੰਮ ਕਰਦਾ, ਕਿਸੇ ਦਾ ਪੱਖਪਾਤ ਨਹੀਂ ਕਰਦਾ, ਕਿਸੇ ਤੋਂ ਰਿਸ਼ਵਤ ਨਹੀਂ ਲੈਂਦਾ, ਫਿਰ ਉਹ ਨੌਕਰੀ ਉਹਦੀ ਉੱਤਮ ਹੈ। ਬਸ ਇਹ ਤਿੰਨੇ ਚੀਜ਼ਾਂ ਤੇਰੇ ਲਈ ਭਗਤੀ ਬਣ ਸਕਦੀਆਂ ਨੇ। ਤੇਰੀ ਖੇਤੀ ਤੇਰੇ ਲਈ ਭਗਤੀ ਬਣ ਸਕਦੀ ਹੈ, ਤੇਰਾ ਬਿਜ਼ਨਸ ਵਪਾਰ ਤੇਰੇ ਲਈ ਭਗਤੀ ਬਣ ਸਕਦਾ ਹੈ, ਤੇਰੀ ਨੌਕਰੀ ਤੇਰੇ ਲਈ ਭਗਤੀ ਬਣ ਸਕਦੀ ਹੈ, ਪਰ ਜੇ ਤੇਰੇ ਅੰਦਰ ਇਮਾਨਦਾਰੀ ਹੈ। ਜੇ ਇਮਾਨ ਹੀ ਖਤਮ ਹੋ ਗਿਆ, ਫਿਰ ਤੇਰੇ ਲਈ ਤਿੰਨੇ ਹੀ ਨਖਿੱਧ ਨੇ, ਜਿੰਨਾ ਮਰਜ਼ੀ ਜ਼ੋਰ ਲਾ ਲਈਂ, ਤਿੰਨੇ ਹੀ ਨਖਿੱਧ ਨੇ ਗੁਰਮੁਖ, ਤਿੰਨੇ ਹੀ ਉੱਤਮ ਨੇ ਜੇ ਇਮਾਨਦਾਰੀ। ਜੇ ਭਾਈ ਦਾ ਹੱਕ ਹੀ ਖਾ ਲਿਆ ਸੀ, 10 ਟਰਾਲੀਆਂ ਘਰੇ ਕੀ ਹੋ ਜਾਊਗਾ? ਇੱਕ ਟਰਾਲੀ ਦੇ ਕਿੰਨੇ ਕੁ ਪੈਸੇ ਜੋੜ ਲੇਗਾ? ਬਾਬਾ ਮਾਇਆ ਸਾਥ ਨਾ ਹੋਏ। ਜੋੜ ਲੈ ਘਰਦਿਆਂ ਨਾਲ ਬੇਈਮਾਨੀਆਂ ਕਰ ਕਰਕੇ, ਚੋਰੀ, ਘਰ ਦਾ ਲਾਣੇਦਾਰ ਬਣ ਕੇ ਜੋੜ ਲੈ। ਬਾਬਾ ਮਾਇਆ ਸਾਥ ਨਾ ਹੋਏ, ਸਾਥ ਤੇ ਇਹਨੇ ਫੇਰ ਨਹੀਂ ਜਾਣਾ, ਸਾਥ ਤੇ ਫੇਰ ਨਹੀਂ ਜਾਣਾ, ਫਿਰ ਕੀ ਫਾਇਦਾ ਹੋਇਆ ਜੋੜ ਕੇ? ਨਾਲੇ ਘਰ ਬਰਬਾਦ ਹੋਇਆ, ਭਾਈਆਂ 'ਚ ਫਿੱਕ ਪਈ, ਅੱਡੋ ਅੱਡ ਹੋਏ, ਬਿਜ਼ਨਸ ਖਤਮ ਹੋਇਆ, ਨਾਲ ਇਹਨੇ ਫੇਰ ਨਹੀਂ ਜਾਣਾ। ਫਿਰ ਕਾਹਦੇ ਪਿੱਛੇ ਬੇਈਮਾਨੀ ਕਰਦੇ ਆ? ਇਸ ਲਈ ਬੇਈਮਾਨੀ ਨਾ ਕਰੀਂ। ਖੇਤੀ ਵੀ ਉੱਤਮ ਹੋ ਜਾਏਗੀ, ਵਪਾਰ ਵੀ ਉੱਤਮ ਹੋ ਜਾਏਗਾ, ਤੇਰੀ ਚਾਕਰੀ ਵੀ ਉੱਤਮ ਹੋ ਜਾਏਗੀ, ਜੇ ਤੇਰੇ ਅੰਦਰ ਇਮਾਨਦਾਰੀ ਦਾ ਕਿਣਕਾ ਹੈ। ਜੇ ਗੁਰੂ ਤੋਂ ਮੱਤ ਲੈ ਕੇ, ਸਿੱਖਿਆ ਲੈ ਕੇ ਮਨ ਨੂੰ ਕਿਤੇ ਹਾਲੀ ਬਣਾ ਲਿਆ, ਸਭ ਕੁਝ ਉੱਤਮ ਹੋ ਸਕਦਾ ਹੈ। ਇਹ ਸਾਨੂੰ ਦੱਸਿਆ ਗਲਤ ਹੈ। ਹੁਣ ਉਹਨਾਂ ਨੂੰ ਪੁੱਛੋ ਵੀ ਨੌਕਰੀ ਬਿਨਾਂ ਸਰਜੂ? ਜਿਹੜੇ ਕਹਿੰਦੇ ਸੀ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ, ਉਹਨਾਂ ਨੂੰ ਐਂ ਪੁੱਛੋ ਵੀ ਹੁਣ ਨੌਕਰੀ ਬਿਨਾਂ ਸਰ ਜਾਏਗਾ? ਆਪਣੇ ਜਵਾਕਾਂ ਨੂੰ ਤਾਂ ਪੜ੍ਹਾਉਂਦੇ ਫਿਰਦੇ ਆਪਾਂ ਨੌਕਰੀਆਂ ਲਈ।
ਇਹ ਨਖਿੱਧ ਹਨ ਜਦੋਂ ਸਾਡੇ ਅੰਦਰ ਬੇਈਮਾਨੀ, ਇਹ ਉੱਤਮ ਨੇ ਜਦੋਂ ਸਾਡੇ ਅੰਦਰ ਈਮਾਨ ਜਾਗ ਪਿਆ, ਇਮਾਨਦਾਰੀ ਆ ਗਈ। ਖੇਤੀ ਕਰੋ, ਇਮਾਨਦਾਰੀ ਨਾਲ ਕਰੋ ਭਾਈ। ਗਰੀਬ ਨੇ, ਪਰਦੇਸੀ ਨੇ, ਮਿਹਨਤੀ ਨੇ, ਢੂਹੀ ਢਾਹ ਕੇ ਹੋ ਜਾਂਦੇ ਜੀਰੀ ਲਾਉਂਦਿਆਂ ਦੀ। ਜੇ ਕਿੱਲੇ ਹੀ ਆਪਾਂ ਇੱਕ ਅੱਧਾ ਉਡਾ ਤਾ ਵਿੱਚੋਂ, ਫਿਰ ਕੀ ਹੋ ਜੂ? ਜੀਰੀ ਵੱਢਣ ਵਾਲਾ ਮਸ਼ੀਨ ਤੇ ਲਾਉਂਦਾ 25-26 ਲੱਖ ਰੁਪਈਆ। ਜੇ 4 ਵਿੱਘੇ ਘੱਟ ਦੱਸ ਦੋਗੇ, ਉਹਨੂੰ ਕੋਈ ਫਰਕ ਨਹੀਂ ਪੈਣਾ, ਪਰ ਤੇਰੀ ਖੇਤੀ ਉੱਤਮ ਨਹੀਂ ਰਹਿਣੀ। ਗੁਰਮੁਖਾ, ਬਸ ਇੰਨੀ ਗੱਲ ਦਾ ਖਿਆਲ ਰੱਖੀਂ। ਇਹ ਉੱਤਮ ਹੀ ਤਾਂ ਨੇ ਜੇ ਸਾਡੇ ਅੰਦਰ ਇਮਾਨਦਾਰੀ। ਇਸ ਲਈ ਅੱਜ ਤੋਂ ਬਾਅਦ ਇਹ ਨਾ ਖਿਆਲ ਰੱਖਿਓ ਮਨ ਵਿੱਚ ਵੀ ਵਪਾਰ ਸਾਡੇ ਲਈ ਮਾੜਾ। ਨਾ, ਵਪਾਰ ਕਰੋ, ਉਹਦੇ ਵਿੱਚ ਵੀ ਇਮਾਨਦਾਰੀ ਵਰਤੋ, ਜਾਇਜ਼ ਪ੍ਰੋਫਿਟ ਲੈ ਕੇ ਕਿਸੇ ਨੂੰ ਕੋਈ ਚੀਜ਼ ਦੇਵੋ, ਤੇਰੇ ਲਈ ਤੇਰਾ ਵਪਾਰ ਵੀ ਉੱਤਮ ਹੋ ਜਾਏਗਾ। ਕਿਤੇ ਨੌਕਰੀ ਕਰਦੇ ਹੋ, ਕਿਤੇ ਵੀ ਕਰਦੇ ਹੋ ਕੋਈ ਕੰਮ, ਉਹਨੂੰ ਬਹੁਤ ਇਮਾਨਦਾਰੀ ਨਾਲ ਕਰੋ, ਕਿਉਂਕਿ ਉਸ ਕੰਮ ਦੇ ਬਦਲੇ ਮਾਲਕ ਤੈਨੂੰ ਪੈਸੇ ਦਿੰਦਾ। ਜੇ ਤੂੰ ਕੰਮ ਇਮਾਨਦਾਰੀ ਨਾਲ ਕਰੇਗਾ, ਉਹ ਮਾਲਕ ਨੂੰ ਪ੍ਰੋਫਿਟ ਹੋਵੇਗਾ, ਉਹ ਆਪਣੇ ਕੰਮ ਨੂੰ ਵਧਾਏਗਾ, ਉੱਥੇ ਤੇਰੇ ਵਰਗੇ ਪੰਜ ਸੱਤ ਨੂੰ ਹੋਰ ਵੀ ਰੁਜ਼ਗਾਰ ਮਿਲ ਜਾਏਗਾ। ਜੇ ਤੂੰ ਇਮਾਨਦਾਰੀ ਨਾਲ ਕੰਮ ਕਰੇਗਾ, ਮਾਲਕ ਦੀ ਝੋਲੀ ਵਿੱਚ ਕੁਛ ਪਾਏਗਾ। ਜੇ ਐਡਵਾਂਸ ਪੈਸੇ ਲੈ ਕੇ ਘਰੇ ਬਹਿ ਗਿਆ, ਮਾਲਕ ਦੇ ਘਰ ਵਿੱਚ ਨਾ ਗਿਆ, ਖੇਤ ਵਿੱਚ ਨਾ ਗਿਆ ਮੁੜ ਕੇ, ਫਿਰ ਉਹ ਮਾਲਕ ਘਾਟਾ ਕਿੱਥੋਂ ਪੂਰਾ ਕਰੇ? ਫਿਰ ਕਿਵੇਂ ਕਿਸੇ ਤੇ ਦੂਸਰੇ ਤੇ ਵਿਸ਼ਵਾਸ ਕਰੇਗਾ? ਫੈਕਟਰੀਆਂ ਫੇਲ ਹੋ ਜਾਂਦੀਆਂ ਨੇ, ਕਾਰੋਬਾਰ ਫੇਲ ਹੋ ਜਾਂਦੇ ਨੇ, ਜਦੋਂ ਕੰਮ ਕਰਨ ਵਾਲੇ ਸਹੀ ਢੰਗ ਨਾਲ ਕੰਮ ਨਹੀਂ ਕਰਦੇ, ਇਮਾਨਦਾਰੀ ਨਾਲ। ਸਭ ਕੁਝ ਉੱਤਮ ਹੁੰਦਾ ਹੈ, ਤੇਰੇ ਹੀ ਹੱਥ ਹੈ, ਉੱਤਮ ਕਰ ਲੈ, ਮੱਧਮ ਕਰ ਲੈ, ਘਾਟੇ 'ਚ ਲੈ ਜਾ, ਤੇਰੇ ਹੱਥ ਵਿੱਚ। ਇਮਾਨਦਾਰੀ ਜਦੋਂ ਤੇਰੇ ਕੋਲ ਹੋਏਗੀ, ਨੌਕਰੀ ਕਰੇਗਾ, ਇਮਾਨਦਾਰੀ ਨਾਲ ਕਰੇਗਾ, ਤੇਰੀ ਨੌਕਰੀ ਉੱਤਮ ਹੈ। ਬੇਈਮਾਨੀ ਕਰਨ ਲੱਗ ਗਿਆ, ਨਖਿੱਧ ਹੋ ਗਈ। ਫਿਰ ਜਿਹੋ ਜਿਹਾ ਕਰੇਗਾ, ਉਹੋ ਜਿਹਾ ਭਰੇਗਾ। ਇਸ ਲਈ ਸਭ ਕੁਝ ਇਮਾਨਦਾਰੀ ਨਾਲ ਕਰੋਗੇ, ਹਰ ਕੰਮ ਤੇਰੀ ਭਗਤੀ ਹੈ। ਵਪਾਰ ਭਗਤੀ, ਖੇਤੀ ਭਗਤੀ, ਨੌਕਰੀ ਵੀ ਭਗਤੀ ਹੈ। ਸਭ ਕੁਝ ਤੇਰਾ ਭਗਤੀ ਹੋ ਸਕਦਾ ਹੈ ਜੇ ਤੇਰੇ ਅੰਦਰ ਇਮਾਨਦਾਰੀ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਪਰਮਾਤਮਾ ਨੂੰ ਤੂੰ ਯਾਦ ਰੱਖਦਾ ਹੈ, ਤਾਂ ਸਭ ਕੁਝ ਭਗਤੀ ਹੈ।